ਜੈ ਮਈਆ ਭਗਵਾਨ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਸਾਥੀਓ, ਅੱਜ ਜਿਵੇਂ ਤੁਹਾਨੂੰ ਪਤਾ ਆ ਵੀ ਜਿਹੜਾ ਧਰਨਾ ਬੀਡੀਓ ਦਫ਼ਤਰ ਫਿਲੌਰ ਵਿਖੇ ਲਗਾਤਾਰ ਜਿਹੜਾ ਲੱਗਾ ਹੋਇਆ ਆ, ਜਿਹੜਾ ਪਾਣੀ ਮਈਆ ਦਰਬਾਰ ਦੇ ਗੇਟ ਦੇ ਸਾਹਮਣੇ ਪੈ ਰਿਹਾ ਲੰਮੇ ਸਮੇਂ ਤੋਂ, ਚਾਰ ਪੰਜ ਸਾਲ ਤੋਂ, ਉਹ ਉਹਦੇ ਨਿਕਾਸੀ ਕਰਾਉਣ ਦੇ ਲਈ ਇਹ ਜਿਹੜਾ ਧਰਨਾ ਲੱਗਾ ਹੋਇਆ ਹੈ। ਵੱਖ-ਵੱਖ ਤਰ੍ਹਾਂ ਦੇ ਐਕਸ਼ਨ ਕਰਨ ਦੇ ਬਾਵਜੂਦ ਵੀ ਜਿਹੜੀ ਸਰਕਾਰ ਆ, ਇੱਥੋਂ ਦਾ ਹਲਕਾ ਇੰਚਾਰਜ ਆ, ਇੱਥੋਂ ਦੀ ਬੀਡੀਓ ਮੈਡਮ ਆ, ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਕੱਲ ਨੂੰ ਤੇਈ ਜੁਲਾਈ ਨੂੰ ਠੀਕ ਤਿੰਨ ਵਜੇ ਆਪਾਂ ਨੰਗਲ ਗੇਟ ਫਿਲੌਰ ਵਿਖੇ ਇਕੱਠੇ ਹੋਣਾ। ਉੱਥੋਂ ਇਕੱਠੇ ਹੋ ਕੇ ਆਪਾਂ ਹਲਕਾ ਇੰਚਾਰਜ ਦਾ ਘਿਰਾਓ ਕਰਨਾ। ਸਾਰਿਆਂ ਨੂੰ ਬੇਨਤੀ ਆ ਵੀ ਹੁੰਮ ਹੁਮਾ ਕੇ ਆਪਾਂ ਉੱਥੇ ਪਹੁੰਚੀਏ ਵੀ ਜਿਹੜਾ ਮਈਆ ਦਰਬਾਰ ਦੇ ਮੂਹਰੇ ਖੜਾ ਪਾਣੀ ਗੰਦਾ ਆ, ਜਿੱਥੇ ਗੰਦਗੀ ਫੈਲ ਰਹੀ ਆ, ਜਿੱਥੇ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਫੈਲ ਰਹੀਆਂ, ਵੱਡੇ ਵੱਡੇ ਟੋਏ ਪਏ ਆ, ਉਹਨਾਂ ਦਾ ਹੱਲ ਕਰਾਉਣ ਦੇ ਲਈ ਕੱਲ ਨੂੰ ਠੀਕ ਤਿੰਨ ਵਜੇ ਆਪਾਂ ਨੰਗਲ ਗੇਟ ਤੇ ਇਕੱਠੇ ਹੋ ਕੇ ਹੁੰਮ ਹੁਮਾ ਕੇ ਪਹੁੰਚੀਏ। ਬੇਨਤੀ ਕਰਦਾ ਹਾਂ ਤੁਹਾਨੂੰ ਸਾਰਿਆਂ ਨੂੰ ਵੀ ਹੁੰਮ ਹੁਮਾ ਕੇ ਉੱਥੇ ਪਹੁੰਚੋ ਤੇ ਆਪਾਂ ਹਲਕਾ ਇੰਚਾਰਜ ਦਾ ਘਿਰਾਓ ਕਰੀਏ ਤੇ ਸਰਕਾਰ ਦੇ ਜਿਹੜੇ ਅ- ਜਿਹੜੇ ਬੋਲੇ ਕੰਨ ਆ, ਉਹਨਾਂ ਨੂੰ ਜੋ ਅਹ, ਖੋਲੀਏ ਤੇ ਇਸ ਕਰਕੇ ਆਪਾਂ ਹੁੰਮ ਹੁਮਾ ਕੇ ਪਹੁੰਚੀਏ। ਜੈ ਜਨਤਾ, ਜੈ ਸੰਘਰਸ਼, ਜੈ ਭੀਮ, ਜੈ ਭਾਰਤ।